ਹੈਲੋ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਅੱਜ ਫੇਰ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਨਵੀਂ ਹੋਰ ਟਿਪਸ ਜਿਹੜੀ ਕਿਚਨ ਦੇ ਨਾਲ ਹੀ ਸੰਬੰਧਿਤ ਆ। ਜਿਵੇਂ ਕਿ ਆਪਣੇ ਕਿਚਨ ਦੇ ਵਿੱਚ ਰੋਟੀਆਂ ਵਾਲੇ ਪੌਣੇ ਹੁੰਦੇ ਆ ਨਾ, ਉਹ ਕਾਫੀ ਉਹਨਾਂ ਨੂੰ ਥੰਦੇ ਹੋ ਜਾਂਦੇ ਆ, ਧੰਧਿਆਈ ਲੱਗ ਜਾਂਦੀ ਆ। ਜਦੋਂ ਪਰੌਂਠੇ ਵਗੈਰਾ ਲਾਉਂਦੇ ਹਾਂ ਆਪਾਂ, ਰੋਟੀਆਂ ਲਾ ਕੇ ਰੋਜ਼ ਰੱਖਦੇ ਆ ਉਹਦੇ ਵਿੱਚ, ਅਤੇ ਕਾਫੀ ਉਹਨਾਂ ਨੂੰ ਘਿਓ ਵਗੈਰਾ ਲੱਗ ਜਾਂਦਾ। ਦੇਖੋ ਇਹ ਕਿੱਦਾਂ ਗੰਦੇ ਹੋਏ ਹੋਏ ਨੇ ਅਤੇ ਘਿਓ ਵਗੈਰਾ ਲੱਗਦਾ ਰੋਜ਼ ਜਦੋਂ ਪਰੌਂਠੇ ਵਗੈਰਾ ਲਾਉਂਦੇ ਹਾਂ ਟਿਫਨ ਦੇ ਵਿੱਚ। ਅਤੇ ਆਪਣੇ ਇਹ ਦੋ ਪੌਣੇ ਨੇ, ਦੇਖੋ ਕਿੰਨਾ ਇਹਨਾਂ ਨੂੰ ਪੀਲਕ ਵਗੈਰਾ ਲੱਗੀ ਪਈ ਆ। ਇਹ ਪਰੌਂਠੇ ਲਾਏ ਸੀਗੇ, ਉਹਨਾਂ ਦੀ ਪੀਲਕ ਲੱਗ ਗਈ। ਅਤੇ ਆਲੂ ਵਾਲੇ ਜਦੋਂ ਪਰੌਂਠੇ ਲਾਉਂਦੇ ਆ ਨਾ, ਕਾਫੀ ਤੇਲ ਵਗੈਰਾ ਲੱਗਿਆ ਹੁੰਦਾ ਨਾ, ਉਹਨਾਂ ਨੂੰ ਸਾਰੀ ਧੰਧਿਆਈ ਇਹਨਾਂ ਪੌਣਿਆਂ ਨੂੰ ਲੱਗ ਜਾਂਦੀ ਆ। ਅਤੇ ਆਪਾਂ ਇੱਕ ਟ੍ਰਿਕ ਦੱਸਾਂਗੇ ਅਤੇ ਜਿਹਦੇ ਨਾਲ ਤੁਹਾਡੇ ਪੌਣੇ ਨਾ ਆਸਾਨੀ ਨਾਲ ਸਾਫ਼ ਹੋ ਜਾਣਗੇ, ਜ਼ਿਆਦਾ ਮਿਹਨਤ ਕਰਨ ਦੀ ਵੀ ਨਹੀਂ ਲੋੜ ਹੈਗੀ। ਅਤੇ ਇਹਨਾਂ ਨੂੰ ਸਾਫ਼ ਕਰਨ ਲਈ ਹੈ ਨਾ, ਕੋਈ ਜ਼ਿਆਦਾ ਚੀਜ਼ਾਂ ਦੀ ਵੀ ਨਹੀਂ ਲੋੜ ਹੈਗੀ ਵੀ ਆਪਾਂ ਇਹਨਾਂ ਨੂੰ ਧੋਣ ਲਈ ਕਿਸੇ ਵੱਧ ਚੀਜ਼ਾਂ ਨੂੰ ਪਾਈਏ ਪਾਣੀ ਵਿੱਚ ਤਾਂ ਇਹ ਨਿਖਰਨਗੇ। ਕੋਈ ਵੀ ਜ਼ਿਆਦਾ ਚੀਜ਼ ਪਾਉਣ ਦੀ ਲੋੜ ਨਹੀਂ ਪਾਣੀ ਦੀ। ਬਸ ਪਾਣੀ ਆਪਾਂ ਨੇ ਇੱਧਰ ਗਰਮ ਧਰਿਆ ਹੋਇਆ, ਪਾਣੀ ਨੂੰ ਬਸ ਆਪਾਂ ਨੇ ਗਰਮ ਕਰ ਲੈਣਾ। ਅਤੇ ਜਦੋਂ ਇਹ ਪਾਣੀ ਗਰਮ ਹੋ ਗਿਆ ਨਾ, ਇਹਦੇ ਵਿੱਚ ਸਿਰਫ ਇੱਕ ਚਮਚਾ ਪਾਵਾਂਗੇ ਅਤੇ ਉਹਦੇ ਨਾਲ ਹੀ ਨਿਖਰ ਜਾਣਗੇ। ਕੋਈ ਇਹਦੇ ਵਿੱਚ ਬੇਕਿੰਗ ਪਾਊਡਰ ਜਾਂ ਸਿਰਕਾ ਵਗੈਰਾ ਕੁਛ ਵੀ ਪਾਉਣ ਦੀ ਲੋੜ ਨਹੀਂ, ਬਸ ਇੱਦਾਂ ਹੀ ਅਤੇ ਇੱਕ ਚਮਚ ਨਾਲ ਹੀ ਆਪਣੇ ਪੌਣੇ ਐਨ ਸਾਫ਼ ਹੋ ਜਾਣਗੇ। ਤੁਹਾਨੂੰ ਦਿਖਾਉਂਦੇ ਹਾਂ ਸਾਫ਼ ਕਰਕੇ। ਪਾਣੀ ਆਪਣਾ ਗਰਮ ਹੋ ਗਿਆ ਅਤੇ ਲਓ ਜੀ, ਇਹਦੇ ਵਿੱਚ ਪਾਵਾਂਗੇ ਉਹ ਇੱਕ ਚੀਜ਼ ਜੀ, ਆਪਣੇ ਕੋਲ ਸਰਫ। ਸਰਫ ਉਹ ਤੁਸੀਂ ਕੋਈ ਵੀ ਲੈ ਸਕਦੇ ਹੋ ਜਿਹੜੇ ਤੁਸੀਂ ਘਰੇ ਵਰਤਦੇ ਹੋ। ਅਤੇ ਗੈਸ ਆਪਾਂ ਕਰ ਦਾਂਗੇ ਬੰਦ। ਪਾਣੀ ਆਪਣਾ ਗਰਮ ਹੋ ਗਿਆ। ਬਸ ਇਹ ਗਰਮ ਪਾਣੀ ਦੇ ਵਿੱਚ ਨਾ ਭਿਉਣੇ ਨੇ ਪੌਣੇ ਆਪਾਂ ਨੇ ਸਰਫ ਘੋਲ ਲਈ। ਜਿੰਨਾ ਮਰਜ਼ੀ ਗੰਦਾ ਪੋਣਾ ਹੋਵੇ ਹੈ ਨਾ ਧੰਧਿਆਈ ਵਾਲਾ, ਅਤੇ ਬਸ ਤੁਸੀਂ ਗਰਮ ਪਾਣੀ ਕਰੋ ਅਤੇ ਉਹਦੇ ਵਿੱਚ ਇਹ ਪੌਣੇ ਭਿਉਂ ਦਿਓ। ਹੋਰ ਕੋਈ ਐਕਸਟਰਾ ਚੀਜ਼ ਪਾਉਣ ਦੀ ਇਹਦੇ ਵਿੱਚ ਲੋੜ ਨਹੀਂ ਗੀ। ਇਹਨਾਂ ਦੀ ਧੰਧਿਆਈ ਆਪਣੇ ਆਪ ਹੀ ਲੈ ਜੂਗੀ ਅਤੇ ਆਸਾਨੀ ਨਾਲ ਸਾਫ਼ ਹੋ ਜਾਣਗੇ ਆਪਣੇ ਪੌਣੇ। ਤੁਹਾਨੂੰ ਦਿਖਾਉਂਦੇ ਹਾਂ ਸਾਫ਼ ਕਰਕੇ। ਆਪਾਂ ਇਸੇ ਤਰ੍ਹਾਂ ਹੀ ਸਾਫ਼ ਕਰਦੇ ਹਾਂ, ਕੋਈ ਹੋਰ ਚੀਜ਼ ਨਹੀਂ ਪਾਉਂਦੇ ਹੈਗੇ ਇਹਦੇ ਵਿੱਚ। ਵੈਸੇ ਤਾਂ ਮੈਂ ਡੇਲੀ ਆਪਣੇ ਪੌਣੇ ਧੋਤੇ ਜਾਂਦੇ ਨੇ, ਇਹ ਸਿਰਫ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਕਰਕੇ ਆਪਾਂ ਪੌਣੇ ਥੋੜ੍ਹੇ ਜਿਹੇ ਰੱਖੇ ਸੀਗੇ, ਲੇਟ ਕਰਿਆ ਧੋਣ 'ਚ, ਕਿਉਂਕਿ ਫਿਰ ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕਰਨੀ ਹੁੰਦੀ ਹੈ ਨਾ, ਵੀ ਕਿਸ ਤਰ੍ਹਾਂ ਆਪਾਂ ਆਸਾਨੀ ਨਾਲ ਆਪਣੇ ਪੌਣੇ ਸਾਫ਼ ਕਰ ਸਕਦੇ ਹਾਂ। ਵੈਸੇ ਤਾਂ ਇੰਨੇ ਗੰਦੇ ਹੁੰਦੇ ਨਹੀਂ ਗੇ ਆਪਣੇ ਪੌਣੇ।
ਦੇਖੋ ਕਿੰਨੀ ਮੈਲ ਉਬਲੇ, ਹਲੇ ਸਿਰਫ 1 ਮਿੰਟ ਹੋਇਆ ਇਹਨੂੰ ਵੀ ਅੰਦਰ। ਇਸੇ ਤਰ੍ਹਾਂ ਆਪਾਂ 3-4 ਮਿੰਟ ਇਹਨਾਂ ਨੂੰ ਭਿੱਜੇ ਰਹਿਣ ਦਾਂਗੇ, ਫਿਰ ਦਿਖਾਉਂਦੇ ਤੁਹਾਨੂੰ ਧੋ ਕੇ। ਲਓ ਜੀ, ਪੌਣੇ ਭਿਉਂ ਕੇ ਰੱਖਿਆ ਨੂੰ ਆਪਾਂ ਨੂੰ 3-4 ਮਿੰਟ ਹੋ ਗਏ ਸੀਗੇ। ਪਾਣੀ ਹਾਲੇ ਗਰਮੇ ਸੀਗਾ ਤੇ ਇਸੇ ਪਾਣੀ ਦੇ ਵਿੱਚ ਆਪਾਂ ਇਹਨਾਂ ਨੂੰ ਹੱਥਾਂ ਦੇ ਨਾਲ ਥੋੜ੍ਹੇ ਥੋੜ੍ਹੇ ਮਸਲ ਦਾਂਗੇ, ਤਾਂ ਜੋ ਇਹਨਾਂ ਦੇ ਵਿੱਚ ਜਿਹੜੇ ਹੋਰ ਘਿਓ ਦੇ ਦਾਗ ਨੇ ਜਾਂ ਘਿਓ ਵਗੈਰਾ, ਇਹ ਸਾਰਾ ਚਿਕਨਾਹਟ ਜੀ ਆ, ਸਾਰੀ ਨਿਕਲ ਜਾਵੇ। ਤੇ ਦੇਖੋ ਕਿੰਨਾ ਪਾਣੀ ਗੰਦਾ ਹੋ ਗਿਆ, ਸਾਰੀ ਚਿਕਨਾਹਟ ਨਿਕਲ ਗਈ ਇਹਨਾਂ ਦੇ ਵਿੱਚੋਂ। ਬਹੁਤ ਜ਼ਿਆਦਾ ਥੰਦੇ ਹੋ ਜਾਂਦੇ ਆ ਜਦੋਂ ਰੋਟੀ ਲਪੇਟਦੇ ਆ ਘਿਓ ਵਾਲੇ ਪਰੌਂਠੇ ਇਹਦੇ ਵਿੱਚ, ਤੇ ਸਾਰਾ ਘਿਓ ਪੌਣਿਆਂ ਨੂੰ ਇਹ ਲੱਗ ਜਾਂਦਾ। ਤੇ ਸਮਾਰ ਕੇ ਕੁੱਟ ਦਾਂਗੇ ਦੋ ਤਿੰਨ ਵਾਰੀ ਹੱਥਾਂ ਦੇ ਨਾਲ ਕੁੱਟ ਕੇ ਨਾ, ਇਹਨਾਂ ਦੀ ਸਾਰੀ ਵਿੱਚੋਂ ਜਿਹੜੀ ਗੰਦਾ ਜਿਹਾ ਪਾਣੀ ਉਹ ਸਾਰਾ ਨਿਕਲ ਜੂਗਾ ਸਰਫ ਵਾਲਾ। ਤੇ ਉਸ ਤੋਂ ਬਾਅਦ ਸਮਾਰ ਕੇ ਐਨ ਸਾਫ਼ ਪਾਣੀ ਦੇ ਵਿੱਚ ਕਚੱਲ ਕੇ ਇਹਨਾਂ ਨੂੰ ਸੁੱਕਣੇ ਪਾ ਦਾਂਗੇ। ਤੇ ਲਓ ਜੀ, ਸਮਾਰ ਕੇ ਐਨ ਆਪਾਂ ਨੇ ਸਾਫ਼ ਪਾਣੀ ਕੱਢਤਾ ਤੇ ਬਹੁਤ ਸੋਹਣੇ ਨਿਖਰ ਗਏ ਇਹ ਐਨ ਕੁੱਟ। ਆਪਣੇ ਬਿਲਕੁਲ ਸਾਫ਼ ਹੋ ਗਏ, ਸਾਰੀ ਧੰਦਿਆਈ ਲਹਿ ਗਈ ਇਹਨਾਂ ਤੋਂ। ਆਪਣੀ ਅੱਜ ਦੀ ਇਹ ਟਿਪਸ ਸੀ, ਬਸ ਤੁਹਾਨੂੰ ਆਸਾਨ ਤਰੀਕੇ ਨਾਲ ਦੱਸਤਾ ਵੀ ਆਸਾਨ ਤਰੀਕੇ ਨਾਲ ਸਾਫ਼ ਹੋ ਜਾਂਦੇ ਨੇ ਇਹ, ਕੁਛ ਵੀ ਜ਼ਿਆਦਾ ਚੀਜ਼ ਵਰਤਣ ਦੀ ਲੋੜ ਨਹੀਂ ਹੁੰਦੀ ਹੈਗੀ। ਬਾਕੀ ਜੀ, ਜੇਕਰ ਤੁਹਾਨੂੰ ਅੱਜ ਦੀ ਟਿਪਸ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ। ਇਹੋ ਜਿਹੀਆਂ ਹੋਰ ਵਧੀਆ ਤੋਂ ਵਧੀਆ ਟਿਪਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਹੋਰ ਨਵੀਂ ਟਿਪਸ ਦੇ ਨਾਲ, ਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।